ਸਾਹਮਣੇ ਜੱਸ ਚੌੜਿਆਂ ਵਾਲਾ ਤਿਆਰ ਖੜਾ ਆ, ਚਪੇੜਾਂ ਵਾਲੀ ਮਸ਼ੀਨ ਆ, ਚੌੜੇ ਮਦਰੇ ਵਾਲਾ ਜੱਸ ਕਰਾਉਂਦਾ ਰੇਡਰਾਂ ਦੀ ਬੱਸ ਕਬੱਡੀ ਦੇ। ਆਓ ਦੇਖਾਂਗੇ ਕਿਹਦੇ ਨਾਲ ਮੁਕਾਬਲਾ ਹੋਵੇਗਾ, ਹੱਥ ਜੋੜੀਆਂ ਕਿਹਦੇ ਨਾਲ ਹੁੰਦੀਆਂ। ਏਕਮ ਫਤਾਹਪੁਰ ਵਾਲਾ ਸਮੇਂ ਆਓ ਤਗੜਾ ਜੱਫਾ। ਆਓ ਦੇਖਾਂਗੇ ਸਾਹਮਣੇ ਪੈਂਦੀ ਰੇਡ, ਫਰੰਦੀਪੁਰੀਆ ਤਿਆਰ ਆ, ਦੂਜੇ ਪਾਸੇ ਮੋਨੂ ਵੀ ਤਿਆਰ ਆ, ਨਾਲ ਸੁੱਖ ਵਰਗੇ ਆ ਫਰੰਦੀਪੁਰੀਆ, ਫਰੰਦੀਪੁਰੀਆ ਗੋਪੀ ਜੱਫਾ ਆਪਣੀ ਟੀਮ ਦੇ
ਵਾਲਾ ਫੇਰ ਅਡਾਰੀ ਭਰ ਲਈ ਹੈ। ਹੁਣ ਸਵਾਦ, ਹੁਣ ਸਵਾਦ ਬਚਣਗੇ, ਹੁਣ ਸਵਾਦ ਦੁਨੀਆ ਆ ਕੁਝ ਭਾਲਦੀ ਹੈ, ਦੁਨੀਆ ਆ ਕੁਝ ਭਾਲਦੀ ਹੈ। ਉਹ
ਆਓ ਸਾਹਮਣੇ ਖੜਕਾ ਦੜਕਾ ਫਰੰਦੀਪੁਰੀਆ ਤੇ ਸ਼ੰਕਰ ਆ ਜਹਾਜ਼ ਬਣ ਗਏ। ਰੇਡਾਂ ਪਾਉਂਦਾ ਕਿ ਰੇਡਾਂ ਪਾਉਂਦਾ ਇੰਜ ਲੱਗਦਾ ਜਿਵੇਂ ਸ਼ੇਰ ਬੁੱਕੇ ਬੇਲੇ ਵਿੱਚ। ਆਓ ਸਾਹਮਣੇ ਰੇਡ ਪਈ ਹੋਈ ਹੈ, ਇੱਕ ਪਾਸੇ ਮੋਨੂ ਤਿਆਰ ਆ, ਸਾਹਮਣੇ ਫਤਾਹਪੁਰੀਆ, ਫਤਾਹਪੁਰੀਆ ਏਕਮ ਜੱਫਾ ਸਿਰੇ ਦਾ ਲਾ ਗਿਆ ਬੰਦਿਆ ਦੇ ਥਾਪੀਆਂ ਨੌਜਵਾਨਾਂ। ਆਓ ਸਾਹਮਣੇ ਅਗਲੀ ਰੇਡ ਦੇਖਾਂਗੇ।
ਇਹ ਥਾਪੀਆਂ ਕੁਝ ਕਰਾਉਣਗੀਆਂ ਰਡਾਲਾ ਸਾਹਿਬ, ਹਾਲੇ ਤਾਂ ਹੋਇਆ, ਹਾਲੇ ਤਾਂ ਲਾਟ ਨਿਕਲਣੀ ਆ, ਸਿਰਾ ਹੋਣਾ। ਇੱਧਰ ਕਹਿੰਦੇ ਤਸਵੀਰੇ ਪੰਜਾਬ ਤੇ ਅੱਜ ਪੱਧਰੀ ਖੁਰਦ ਦੀਆਂ ਗੱਲਾਂ ਦੇਸਾਂ
ਭੜਥ ਨੌਜਵਾਨ ਦਾ ਹਰਚੋਵਾਲ ਦਾ ਏਰੀਆ, ਇਹ ਗੁੱਡਾ ਭੰਬੋਈ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਸਾਹਮਣੇ ਹਾਕਮ ਵਾਲੀਆ, ਆਓ jaggu ਹਾਕਮ ਵਾਲੀਆ ਮਾਨਸੇ ਤੋਂ ਆਇਆ।
ਹਰਪਾਲ ਸਿੰਘ ਵੱਲੋਂ ਵੱਡਾ ਪਿਆਰ ਆਇਆ, ਨਵਤੇਜ ਡਬਈ ਤੇ ਜੱਸ ਛੋਟੇ ਵੀਰ ਵੱਲੋਂ ਵੱਡਾ ਪਿਆਰ। ਆਹੋ ਹੁਣ ਯੋਗੀਆਂ ਬਣੀਆਂ, ਹੁਣ ਯੋਗੀਆਂ ਬਣੀਆਂ, ਹੁਣ ਯੋਗੀਆਂ ਬਣੀਆਂ। ਲਾ ਦੇ ਤੀਰ ਨਿਸ਼ਾਨੇ ਤੇ ਫਰੰਦੀਪੁਰੀਆ, ਲਾ ਦੇ ਤੀਰ ਨਿਸ਼ਾਨੇ ਤੇ ਪੁਆਇੰਟ।
ਗੱਜ ਗੋਪੀ ਖੜਾ, ਯੂਰਪ ਦੇ ਕੱਪਾਂ ਦਾ ਬੈਸਟ ਜਾਫੀ ਖੜਾ ਆ ਹਾਕਮ ਵਾਲੀਆ, ਆ ਰੈਂਬੋ ਕਬੱਡੀ ਦਾ, ਇਹ ਰੈਂਬੋ ਕਬੱਡੀ ਦਾ, ਇਹ ਮਾਨਸੇ ਤੋਂ ਆਇਆ, ਇਹ ਕਿਸੇ ਗੱਲ ਨੂੰ ਆਇਆ, ਇਹ ਕਿਸੇ ਗੱਲ ਨੂੰ ਆਇਆ,
ਇਹ ਕਿਸੇ ਗੱਲ ਨੂੰ ਆਇਆ, ਕਿਸੇ ਗੱਲ ਨੂੰ ਆਇਆ। ਸੌ ਤੋੜ ਦਿੱਤੀ ਹੈ, ਸੌ ਤੋੜ ਦਿੱਤੀ ਹੈ। ਵਧੀਆ ਜੱਫਾ ਲਗਾਤਾਰ ਹੀ ਲਾ ਦੇ।